ਕਿ ਧਰਮ ਜਿਹੜਾ ਹੈ, ਜਿਹੜਾ ਵੀ ਮਜ਼ਹਬ ਦੁਨੀਆ ਦੇ ਵਿੱਚ ਹੈ, ਹਜ਼ਰਤ ਮੁਹੰਮਦ ਸਾਹਿਬ ਨੂੰ ਕਿਸੇ ਨੇ ਪੁੱਛਿਆ ਕਿ ਅਸੀਂ ਕਿਸ ਤਰ੍ਹਾਂ ਮੁਸਲਮਾਨ ਹੋ ਸਕਦੇ ਹਾਂ, ਤੇ ਉਹਨਾਂ ਨੇ ਇੱਕੋ ਹੀ ਗੱਲ ਸਾਨੂੰ ਸਮਝਾਈ ਕਿ ਇੱਕ ਖੁਦਾ ਦੀ ਇਬਾਦਤ ਕਰੋ। ਯਾਨੀ ਬੰਦਾ ਜਿੱਦਾਂ ਕਿ ਆਦਮੀ ਚਾਹੁੰਦਾ ਹੈ ਕਿ ਉਹਦੀ ਬੇਗਮ ਉਹਦੀ ਵਫਾਦਾਰ ਰਹੇ, ਮਾਲਕ ਚਾਹੁੰਦਾ ਨੌਕਰ ਉਹਦਾ ਵਫਾਦਾਰ ਰਹੇ, ਜਿਸ ਹਰ ਇਨਸਾਨ, ਮੁੱਖ ਮੰਤਰੀ ਚਾਹੁੰਦਾ ਕਿ ਸਟੇਟ ਉਹਦੀ ਵਫਾਦਾਰ ਰਹੇ, ਇਸੇ ਤਰ੍ਹਾਂ ਖੁਦਾ ਵੀ ਚਾਹੁੰਦਾ ਕਿ ਜਿਹੜਾ ਉਹਦਾ ਇਬਾਦਤ ਕਰਨ ਵਾਲਾ ਹੈ ਉਹ ਉਹਦਾ ਵਫਾਦਾਰ ਰਹੇ, ਥਾਂ ਥਾਂ ਨਾ ਜਾਏ, ਵਫਾਦਾਰੀ ਦੇ ਨਾਲ ਆਪਣੇ ਖੁਦਾ ਦੀ ਇਬਾਦਤ ਕਰੇ। ਤੇ ਮੁਹੰਮਦ ਰਸੂਲੁੱਲਾਹ ਨੇ ਕਿਹਾ ਕਿ ਬੰਦਾ ਈਮਾਨ ਵਾਲਾ ਤਾਂ ਹੋ ਸਕਦਾ ਕਿ ਉਹ ਇੱਕ ਖੁਦਾ ਦੀ ਇਬਾਦਤ ਕਰੇ। ਫਰਮਾਇਆ ਨਾਲ ਕੀ ਕਰਨਾ? ਫਰਮਾਇਆ ਪੂਰੀ ਦੁਨੀਆ ਦੇ ਇਨਸਾਨਾਂ ਨੂੰ ਬਰਾਬਰੀ ਦਾ ਦਰਜਾ ਦੇ ਦਿਓ, ਤੁਸੀਂ ਮੁਸਲਮਾਨ ਬਣ ਜਾਓਗੇ। ਤੇ ਮੈਂ ਅੱਜ ਇਸ ਸਮੇਂ 'ਚ ਜਦ ਕਿ ਸਮੂਹ ਧਰਮਾਂ ਦੇ ਬੜੇ ਕਾਇਦੀਨ ਸਾਡੇ ਦਰਮਿਆਨ ਬੈਠੇ ਨੇ, ਮੈਂ ਇੱਕ ਦਫਾ ਫਿਰ ਉਹਨਾਂ ਦੀ ਜਨਾਬ ਉਹਨਾਂ ਦੇ ਸਾਹਮਣੇ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜਾ ਹਿੰਦੁਸਤਾਨ ਹੈ, ਮੈਂ ਹੁਣ ਇੱਕ ਮੰਦਿਰ 'ਚ ਇੱਥੇ ਸ਼ਿਵ ਸ਼ਿਵਪੁਰੀ 'ਚ ਇੱਕ ਮੰਦਿਰ 'ਚ ਪ੍ਰੋਗਰਾਮ 'ਚ ਗਿਆ ਸੀ, ਉਹਨਾਂ ਨੇ ਇੱਕ ਬੈਨਰ ਲਾਇਆ, ਮੈਨੂੰ ਅੱਛਾ ਲੱਗਿਆ। ਉਹਨਾਂ ਨੇ ਲਿਖਿਆ ਹੈ ਕਿ ਏਕ ਆਤਮਾ ਏਕ ਧਵਜ ਏਕ ਰਾਸ਼ਟਰ। ਤੇ ਮੈਂ ਇੱਕ ਵਾਰ ਫਿਰ ਇਹ ਕਹਿਣਾ ਚਾਹੁੰਦਾ ਕਿ ਅਸੀਂ ਉਸ ਵਕਤ ਤੱਕ ਪੱਕੇ ਮੁਸਲਮਾਨ, ਸੱਚੇ ਹਿੰਦੂ, ਸੱਚੇ ਸਿੱਖ, ਸੱਚੇ ਈਸਾਈ ਨਹੀਂ ਬਣ ਸਕਦੇ ਜਦ ਤੱਕ ਅਸੀਂ ਦੂਸਰੇ ਨੂੰ ਰੰਗ ਔਰ ਨਸਲ ਦੀ ਵਜ੍ਹਾ ਨਾਲ, ਉਹਦੇ ਧਰਮ ਦੀ ਵਜ੍ਹਾ ਨਾਲ, ਉਹਦੀ ਜ਼ਾਤ ਦੀ ਵਜ੍ਹਾ ਨਾਲ, ਉਹਦੀ ਬਰਾਦਰੀ ਦੀ ਵਜ੍ਹਾ ਨਾਲ, ਉਹਦੀ ਨਸਲ ਦੀ ਵਜ੍ਹਾ ਨਾਲ, ਅਗਰ ਤੁਸੀਂ ਕਿਸੇ ਇਨਸਾਨ ਨੂੰ ਆਪਣੇ ਤੋਂ ਘਟੀਆ, ਆਪਣੇ ਤੋਂ ਕਮਤਰ ਸਮਝਦੇ ਹੋ ਜਾਂ ਤੁਹਾਡੇ ਅੰਦਰ ਛੂਆ ਛੂਤ ਦੀ ਬਿਮਾਰੀ ਹੈ ਜਾਂ ਤੁਸੀਂ ਇਹ ਸਮਝਦੇ ਹੋ ਕਿ ਦੂਸਰੇ ਦੇ ਹੱਥ ਦਾ ਅਸੀਂ ਖਾ ਪੀ ਨਹੀਂ ਸਕਦੇ, ਤੇ ਖੁਦਾ ਦੇ ਹਜ਼ੂਰ ਯਾਦ ਰੱਖੋ, ਭਾਵੇਂ ਜੋ ਮਰਜ਼ੀ ਬਣ ਜਾਓ, ਤੁਸੀਂ ਰੱਬ ਦੀ ਨਿਗਾਹ ਦੇ ਵਿੱਚ ਇਨਸਾਨ ਜਿਹੜੇ ਹੋ ਨਹੀਂ ਬਣ ਸਕਦੇ। ਇਨਸਾਨ ਬਣਨ ਲਈ ਜ਼ਰੂਰੀ ਹੈ। ਮੁਹੰਮਦ ਰਸੂਲੁੱਲਾਹ ਨੇ ਕਿਹਾ, ਅੱਲਾਹ ਨੇ ਕੁਰਾਨ 'ਚ ਫਰਮਾਇਆ ਕਿ ਇਹ ਦੁਨੀਆ ਦੇ ਲੋਕ ਮੇਰਾ ਕੁੰਬਾ ਹੈ। ਖੁਦਾ ਨੇ ਦੁਨੀਆ ਦੇ ਇਨਸਾਨਾਂ ਨੂੰ ਆਪਣਾ ਕੁੰਬਾ ਕਿਹਾ ਔਰ ਕਿਹਾ ਮੈਂ ਸੱਤਰ ਮਾਵਾਂ ਤੋਂ ਜ਼ਿਆਦਾ ਇਹਨਾਂ ਨੂੰ ਮੁਹੱਬਤ ਕਰਦਾ। ਮਾਂ ਵੀ ਦਿਹਾੜੀ 'ਚ ਚੌਵੀ ਘੰਟੇ 'ਚ ਇੱਕ ਵਾਰੀ ਅੱਕ ਜਾਂਦੀ ਹੈ, ਰੱਬ ਆਪਣੇ ਬੰਦੇ ਤੋਂ ਨਹੀਂ ਅੱਕਦਾ। ਜਦ ਵੀ ਬੰਦਾ ਸੱਚਖੰਡ ਹਰਮੰਦਰ ਸਾਹਿਬ ਜਿਹੜੇ ਉਹ ਸਾਡੇ ਪੰਜਾਬ ਹੀ ਨਹੀਂ ਪੂਰੀ ਦੁਨੀਆ 'ਚ, ਪੂਰੀ ਦੁਨੀਆ ਦੇ ਲੋਕਾਂ ਦੀ ਤਵੱਜੋ ਦਾ ਮਰਕਜ਼ ਹੈ ਔਰ ਸਿੱਖ ਮਜ਼ਹਬ ਦੇ ਲੋਕਾਂ ਦੀ ਰੂਹਾਨੀਅਤ ਦਾ ਮਰਕਜ਼ ਹੈ। ਇੱਕ ਇਬਾਦਤਗਾਹ ਜਿਹੜੀ ਹੈ ਉਹ ਕੀ ਚਾਹੁੰਦੀ? ਜਿਹੜਾ ਬੰਦਾ ਗੁਨਾਹਾਂ ਤੋਂ ਤੰਗ ਆ ਜਾਂਦਾ ਹੈ, ਜਿਹੜਾ ਜਿਹਦੇ ਘਰ ਦੇ ਉਹਨੂੰ ਛੱਡ ਦੇਣ, ਜਿਹੜਾ ਤੜਪ ਜਾਵੇ, ਜਿਹਨੂੰ ਸਮਾਜ ਦੁਤਕਾਰ ਦੇਵੇ, ਜਿਹਨੂੰ ਲੋਕ ਪੁੱਛਣ ਲਈ ਤਿਆਰ ਨਾ ਹੋਣ, ਜਦੋਂ ਪੂਰੀ ਦੁਨੀਆ ਤੋਂ ਅੱਕ ਜਾਂਦਾ ਤਾਂ ਫਿਰ ਉਹ ਮਾਂ ਦੇ ਬੁੱਕਲ ਵਾਂਗੂ ਖੁਦਾ ਦੇ ਦਰਬਾਰ ਦੇ ਵਿੱਚ ਜਾਂਦਾ। ਔਰ ਐਸੀ ਖੁਦਾ ਦੇ ਦਰਬਾਰ ਦੀ ਤਸਵੀਰਾਂ ਦੀ ਕਿਤਾਬ ਪੇਸ਼ ਕਰਨਾ ਉਹਨਾਂ ਸਾਰੇ ਦੁਖਦੇ ਹੋਏ ਦਿਲਾਂ ਦੇ ਲਈ ਰਾਹਤ ਦਾ ਪੈਗਾਮ ਹੈ ਜਿਹੜੇ ਕਿ ਪਾਣਾ ਚਾਹੁੰਦੇ ਉਸ ਰੱਬ ਨੂੰ, ਜਿਹੜੇ ਕਿ ਤਰੱਕੀ ਦੇ ਰਾਸਤੇ ਦੇ ਉੱਤੇ ਜਾਣਾ ਚਾਹੁੰਦੇ। ਮੈਂ ਇੱਕ ਵਾਰ ਫਿਰ ਇਹ ਕਹਿਣਾ ਚਾਹੁੰਦਾ ਕਿ ਮੈਂ ਮੁਸਲਮਾਨ ਹੋਣ ਦੇ ਨਾਤੇ, ਗਿਆਨੀ ਸਾਹਿਬ ਤਸ਼ਰੀਫ ਫਰਮਾ ਨੇ, ਇਸ ਗੱਲ ਦਾ ਫਖਰ ਨਹੀਂ, ਖੁਸ਼ੀ ਮਹਿਸੂਸ ਕਰਦਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਣ ਲਈ ਤੁਸਾਂ ਉਹਨਾਂ ਗੁਰੂ ਸਾਹਿਬਾਨ ਨੇ ਜਿਨ੍ਹਾਂ ਨੇ ਸਾਨੂੰ ਇਹ ਪੰਥ ਦਿੱਤਾ, ਉਹਨਾਂ ਨੇ ਸਾਈਂ ਮੀਆਂ ਮੀਰ ਜੀ ਵਰਗੇ ਮਹਾਂਪੁਰਖਾਂ ਨੂੰ ਬੁਲਾਇਆ ਤੇ ਅੱਜ ਦੇ ਇਸ ਮੌਕੇ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਔਰ ਦੂਸਰਾ ਮੈਂ ਸਾਰੇ ਲੋਕਾਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਇੱਕ ਵਾਰ ਫਿਰ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਜੰਗ ਦਾ ਐਲਾਨ ਕੀਤਾ, ਬਾਅਜ਼ ਲੋਕ ਇਹ ਸਮਝਦੇ ਹਨ ਕਿ ਸ਼ਾਇਦ ਉਹ ਜੰਗ ਇਸਲਾਮ ਔਰ ਸਿੱਖ ਮਜ਼ਹਬ ਦੇ ਵਿੱਚ ਸੀ। ਐਸਾ ਬਿਲਕੁਲ ਨਹੀਂ ਹੈ। ਸਾਹਿਬ ਸ੍ਰੀ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੰਗ ਉਸ ਵਕਤ ਦੇ ਜਾਬਿਰ ਹੁਕਮਰਾਨਾਂ ਦੇ ਖਿਲਾਫ ਸੀ। ਉਹਨਾਂ ਨੇ ਸੱਚ ਔਰ ਇਨਸਾਫ ਦੇ ਲਈ, ਔਰ ਇਹੀ ਵਜ੍ਹਾ ਹੈ, ਮੈਨੂੰ ਆਪਣੀ ਕੌਮ ਦੇ ਉਹਨਾਂ ਨੌਜਵਾਨਾਂ ਤੇ ਅੱਜ ਵੀ ਫਖਰ ਮਹਿਸੂਸ ਹੁੰਦਾ। ਇਹੀ ਵਜ੍ਹਾ ਹੈ ਕਿ ਨਬੀ ਖਾਂ ਔਰ ਗਨੀ ਖਾਂ ਜੈਸੇ ਲੋਕਾਂ ਨੇ ਗੁਰੂ ਮਹਾਰਾਜ ਜੀ ਦੀ ਪੈਰਵੀ 'ਚ ਜਾ ਕੇ ਸਾਬਤ ਕੀਤਾ ਕਿ ਮੁਸਲਮਾਨ ਹਮੇਸ਼ਾ ਉਸ ਸ਼ਖਸੀਅਤ ਦੇ ਨਾਲ ਰਹਿਣਗੇ ਜਿਹੜਾ ਵੀ ਇਨਸਾਨ ਜ਼ੁਲਮ ਦੇ ਖਿਲਾਫ ਜਿਹੜਾ ਆਵਾਜ਼ ਚੱਕੇਗਾ। ਸਾਈਂ ਮੀਆਂ ਮੀਰ ਜੀ ਦੀ ਗੱਲ ਆਈ, ਦਰਬਾਰ ਸਾਹਿਬ ਦੀ ਨੀਂਹ ਪੱਥਰ ਦੀ ਗੱਲ ਆਈ, ਤੇ ਅਗਰ ਇਸ ਦੌਰਾਨ ਮੈਂ ਇੱਕ ਸ਼ਖਸੀਅਤ ਦਾ ਜ਼ਿਕਰ ਨਾ ਕਰਾਂ ਤੇ ਸ਼ਾਇਦ ਨਾ ਇਨਸਾਫੀ ਹੋਏਗੀ। ਆ ਬਿਲਕੁਲ ਤੁਹਾਡੇ ਗੁਆਂਢ 'ਚ ਗੁਰਦੁਆਰਾ ਗੁਰੂ ਦੁੱਖ ਦੁੱਖ ਨਿਵਾਰਨ ਸਾਹਿਬ ਦੀ ਹੁਣੀ ਨਵੀਂ ਇਮਾਰਤ ਦਰਬਾਰ ਸਾਹਿਬ ਬਣ ਕੇ ਤਿਆਰ ਹੋਇਆ ਤੇ ਉੱਥੇ ਪ੍ਰਧਾਨ ਨੇ ਸਰਦਾਰ ਪ੍ਰੀਤਪਾਲ ਸਿੰਘ ਜੀ। ਦੋ ਸ਼ਖਸੀਅਤਾਂ ਨੇ, ਗਿਆਨੀ ਜੀ ਨੂੰ ਮੈਂ ਦੱਸਣਾ ਚਾਹੁੰਦਾ, ਦੋ ਸ਼ਖਸੀਅਤਾਂ ਨੇ ਮੈਨੂੰ ਬਚਪਨ ਤੋਂ ਮੁਤਾਸਿਰ ਕੀਤਾ ਸਿੱਖੀਜ਼ਮ ਲਈ। ਇੱਕ ਭਾਈ ਸਰਦਾਰ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਅਮਰਜੀਤ ਸਿੰਘ ਜੀ, ਤੇ ਦੂਸਰਾ ਸਾਡੇ ਸਰਦਾਰ ਪ੍ਰਿਤਪਾਲ ਸਿੰਘ ਜੀ ਜਿਹੜੇ ਪ੍ਰਧਾਨ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੁਧਿਆਣਾ ਦੇ। ਉਹ ਜਦੋਂ ਦਰਬਾਰ ਸਾਹਿਬ ਦਾ ਹਾਲ ਬਣਾ ਰਹੇ ਸੀ ਲੁਧਿਆਣੇ, ਗੁਰਦੁਆਰਾ ਸਾਹਿਬ ਜਦੋਂ ਨਵੀਂ ਉਸਾਰੀ ਬਣਾਉਣੀ ਸ਼ੁਰੂ ਕੀਤੀ, ਅਕਸਰ ਨਹੀਂ ਰੋਜ਼ਾਨਾ ਹੀ ਤਕਰੀਬਨ ਉਹਨਾਂ ਦਾ ਮਸਜਿਦ ਬੜੇ ਸ਼ਾਹੀ ਇਮਾਮ ਸਾਹਿਬ ਨੂੰ ਫੋਨ ਆਣਾ, ਆ ਜਾਓ ਜੀ ਫਲਾਂ ਕੰਮ ਕਰਨ ਲੱਗੇ। ਗਿਆਨ ਸਥਲ ਮੰਦਿਰ ਦੇ ਪ੍ਰਧਾਨ ਨੇ ਜਨਾਬ ਜਗਦੀਸ਼ ਬਜਾਜ ਜੀ, ਉਹਨਾਂ ਨੂੰ ਵੀ ਫੋਨ ਜਾਣਾ ਕਿ ਆ ਜਾਓ ਜੀ, ਗੁਰੂ ਘਰ ਦਾ ਫਲਾਂ ਕੰਮ ਹੋਣ ਲੱਗਾ ਹੈ, ਅੱਜ ਇਹ ਬਿਲਡਿੰਗ ਬਣਨੀ ਹੈ, ਅੱਜ ਪੱਥਰ ਲੈ ਕੇ ਆਣਾ, ਅੱਜ ਕਾਰਪੇਟ ਲਿਆਣਾ, ਅੱਜ ਫਾਨੂਸ ਲਿਆਣਾ, ਵੀ ਆਪਾਂ ਬਹਿ ਕੇ, ਕਿਉਂਕਿ ਇਹ ਖੁਦਾ ਦੀ ਇਬਾਦਤਗਾਹ ਬਣਾ ਰਹੇ, ਇਸ ਲਈ ਉਹਨਾਂ ਨੇ ਮੈਂ ਸਮਝਦਾ ਕਿ ਬਿਲਕੁਲ ਉਸੇ ਤਰੀਕੇ ਦੇ ਨਾਲ ਚੱਲ ਕੇ ਜਿਸ ਤਰੀਕੇ ਨਾਲ ਪੈਗਾਮ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਸੀਗਾ। ਅੱਜ ਮੈਂ ਆਪਣੇ ਮੋਢੀਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਕਿਉਂਕਿ ਇਹ ਉਹ ਕਾਰਨਾਮਾ ਕਰ ਸਕਦੇ ਨੇ ਜੋ ਮੇਰੇ ਦਿਲ 'ਚ। ਇੱਕ ਆਮ ਜਿਹੀ ਕਹਾਵਤ ਹੈ ਕਿ ਨੀਮ ਹਕੀਮ ਖਤਰਾ ਜਾਨ, ਨੀਮ ਮੁੱਲਾ ਖਤਰਾ ਈਮਾਨ। ਇਹ ਬਹੁਤ ਮਸ਼ਹੂਰ ਕਹਾਵਤ ਹੈ ਕਿ ਅਗਰ ਡਾਕਟਰ ਜਿਹੜਾ ਹੈ ਉਹ ਆਰਐਮਪੀ ਹੋਵੇ, ਉਹ ਤਾਂ ਗੱਡੀ ਚਾੜ੍ਹ ਦੂਗਾ ਬੰਦੇ ਨੂੰ, ਔਰ ਮੌਲਵੀ ਅਗਰ ਜਾਹਲ ਹੋਵੇ, ਮੌਲਵੀ ਤੋਂ ਮੁਰਾਦ ਜਿਸ ਵੀ ਮਜ਼ਹਬ ਦਾ ਉਹ ਨੁਮਾਇੰਦਾ ਹੈ, ਅਗਰ ਉਹ ਸਿਰਫ ਸ਼ਕਲ ਔਰ ਸੂਰਤ ਤੋਂ ਹੀ ਨੁਮਾਇੰਦਾ ਹੈ, ਉਹਦੀ ਰੂਹ ਦੇ ਵਿੱਚ ਖੁਦਾ ਦਾ ਪੈਗਾਮ ਸ਼ਾਮਲ ਨਹੀਂ। ਤੇ ਮੈਂ ਸਮਝਦਾ ਅੱਜ ਵੀ ਆਜ਼ਾਦ ਹਿੰਦੁਸਤਾਨ 'ਚ ਜਿਹੜੇ ਲੋਕ ਆਪਸ 'ਚ ਲੜਦੇ ਵੀ ਹੈ ਜਾਂ ਇੱਕ ਦੂਸਰੇ ਦੇ ਖਿਲਾਫ ਅਗਰ ਕੁਝ ਲੋਕਾਂ ਦੇ ਦਿਲਾਂ 'ਚ ਭਾਵਨਾ ਹੈ, ਮੈਂ ਬੜੇ ਸ਼ਾਹੀ ਇਮਾਮ ਸਾਹਿਬ ਆਪਣੇ ਵਾਲਿਦ ਸਾਹਿਬ ਨੂੰ ਕਈ ਵਾਰੀ ਵੀ ਕਿਹਾ ਕਰਦਾ, ਮੈਂ ਕਿਹਾ ਅੱਬੂ ਜੀ ਅਗਰ ਸਿਰਫ ਬੜੇ ਜਿਹੜੇ ਸਾਡੇ ਧਾਰਮਿਕ ਲੀਡਰ ਨੇ ਉਹ ਆ ਜਿਹੜੇ ਨੀਮ ਹਕੀਮ ਖਤਰਾ ਜਾਨ ਵਾਲੇ ਬਣੇ ਹੋਏ ਨੇ ਨੀਚੇ ਥਰਡ ਲਾਈਨ ਦੇ ਵਿੱਚ, ਅਗਰ ਘੱਟੋ ਘੱਟ ਇਹਨਾਂ ਨੂੰ ਹੀ ਸਿੱਧਾ ਕਰ ਦਈਏ ਤੇ ਮੈਂ ਸਮਝਦਾ ਹਾਂ ਕਿ ਜਿਹੜੀ ਕੜਵਾਹਟ ਪਾਈ ਜਾਂਦੀ ਹੈ ਪੂਰੇ ਸਮਾਜ ਦੇ ਵਿੱਚ, ਚਾਹੇ ਉਹ ਥੋੜੀ ਹੈ ਜਾਂ ਜ਼ਿਆਦਾ, ਇਹ ਨਹੀਂ ਮੈਟਰ ਇਹ ਕਿ ਕੜਵਾਹਟ ਪਾਈ ਜਾ ਰਹੀ ਹੈ, ਜਦ ਕਿ ਕੋਈ ਵੀ ਮਜ਼ਹਬ ਇਸ ਗੱਲ ਦਾ ਪੈਗਾਮ ਨਹੀਂ ਦੇ ਰਿਹਾ। ਅਗਰ ਬੜੇ ਮਜ਼ਹਬੀ ਰਹਿਨੁਮਾ ਛੋਟਿਆਂ ਨੂੰ ਦਰੁਸਤ ਕਰ ਦੇਣ ਔਰ ਇਹ ਦੱਸ ਦੇਣ ਕਿ ਸਿਰਫ ਆਪਣੇ ਮਜ਼ਹਬ, ਔਰ ਕੋਈ ਮਜ਼ਹਬ ਐਸਾ ਨਹੀਂ ਜਿਹੜਾ ਕਹਿੰਦਾ ਨਾ ਹੋਵੇ ਵੀ ਇਨਸਾਨ ਨੂੰ ਬਰਾਬਰੀ ਦਾ ਦਰਜਾ ਦਿਓ। ਅੱਜ ਅਗਰ ਕਿਸੇ ਦੂਸਰੇ ਨੂੰ ਅਸੀਂ ਆਪਣੇ ਤੋਂ ਕਮਤਰ ਸਮਝਦੇ ਹਾਂ, ਅਗਰ ਕਿਸੇ ਦੂਸਰੇ ਦੇ ਹੱਥ ਦਾ ਪਾਣੀ ਪੀਣਾ ਅੱਜ ਸਾਡੇ ਲਈ ਅਗਰ ਅੱਛੀ ਗੱਲ ਨਹੀਂ ਹੈ, ਤੇ ਮੈਂ ਸਮਝਦਾ ਕਿ ਉਹ ਮਜ਼ਹਬੀ ਰਹਿਨੁਮਾ ਆਪਣੇ ਮਜ਼ਹਬ ਦਾ ਹਜੇ ਰਹਿਨੁਮਾ ਨਹੀਂ ਬਣਿਆ। ਇਸ ਲਈ ਮੈਂ ਜਿਹੜੇ ਬੜੇ ਸਾਡੇ ਮਜ਼ਹਬੀ ਰਹਿਨੁਮਾ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਕੌਮ ਨੂੰ, ਸਾਡੇ ਸਮਾਜ ਨੂੰ, ਸਾਡੇ ਮੁਲਕ ਨੂੰ ਨੀਮ ਹਕੀਮਾਂ ਤੋਂ ਜਿਹੜਾ ਹੈ ਉਹ ਛੁਟਕਾਰਾ ਦਿਵਾਇਆ ਜਾਏ, ਤਾਂ ਕਿ ਆਪਸ ਚ ਗਲਵੱਕੜੀ ਪਾ ਕੇ ਇੱਕ ਦੂਸਰੇ ਦੇ ਨਾਲ ਸਾਰੇ ਮਜ਼ਹਬਾਂ ਦੇ ਲੋਕ ਜਿਹੜੇ ਹਿੰਦੁਸਤਾਨ 'ਚ ਰਹਿ ਸਕਣ। ਇਹਨਾਂ ਹੀ ਅੱਖਰਾਂ ਨਾਲ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ। ਭਾਈ ਰਣਜੋਤ ਸਿੰਘ ਜੀ ਹੋਰਾਂ ਨੂੰ ਇੱਕ ਸ਼ੇਰ ਅਰਜ਼ ਕਰਦਾ ਤੁਹਾਡੀ ਨਜ਼ਰ, ਕਿਉਂਕਿ ਤੁਸੀਂ ਕਾਰਨਾਮਾ ਬਹੁਤ ਵੱਡਾ ਅੱਛਾ ਕੀਤਾ ਹੈ ਕਿ ਜ਼ੁਲਮ ਸੇ ਜੋ ਜੰਗ ਥੀ ਕੈਸੀ ਲਗੀ, जुल्म से जो जंग थी कैसी लगी, यार मन ये जिंदगी कैसी लगी, सिर्फ हक को बरमला कहने के बाद हाथ में फिर हथकड़ी कैसी लगी, कैसा पाया रंजोत का मौजजा, कैसा पाया खुदा के इश्क का मौजजा, रणजोत की जादूगरी कैसी लगी। वाह खुदा।
ਮੁਹੰਮਦ ਉਸਮਾਨ ਰਹਿਮਾਨੀ, ਡਿਪਟੀ ਸ਼ਾਹੀ ਇਮਾਮ ਪੰਜਾਬ। ਤੇ ਇਹਨਾਂ ਤੋਂ ਬਾਅਦ ਮੈਂ ਸਿਨੇਮਾ।